ਮੈਂ ਤਾਂ ਸਿਰਫ ਇੰਨੀ ਗੱਲ ਪੁੱਛੀ ਹੈ, ਜਿਹੜਾ ਵੀ ਇੱਥੇ ਪੁਲਿਸ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਸੀ, ਕਿ ਤੁਸੀਂ ਜੋ ਕੁਛ ਇੱਥੇ ਹੋ ਰਿਹਾ, ਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਨਾਲ ਹੋ ਰਿਹਾ? ਇਹਨੂੰ ਕੀ ਅਧਿਕਾਰ ਆ 2-2 ਮਿੰਟ ਬਾਅਦ ਅੰਦਰ ਜਾਣ ਦਾ ਐਮਐਲਏ?
ਵਿਧਾਨ ਸਭਾ ਦਾ ਐਮਐਲਏ ਯਾਰ, ਮੈਂ ਖੜਾ ਹੋ ਸਕਦਾ? ਕਮਾਲ ਦੀ ਗੱਲ, ਮੈਂ ਖੜਾ ਵੀ ਨਹੀਂ ਹੋ ਸਕਦਾ। ਇਹ ਕੀ ਲੈਣ ਨੂੰ ਖੜਾ ਇੱਥੇ? ਇਹ ਐਮਐਲਏ ਆ? ਇਹ ਹੈ ਕੀ? ਮੈਨੂੰ ਦੱਸੋ ਨਾ, ਕਿਸ ਕਰਕੇ ਖੜੇ ਆ ਇਹ? ਕਿਸ ਕਰਕੇ ਖੜੇ, ਦੱਸੋ ਮੈਨੂੰ ਪਹਿਲਾਂ।
ਜਿੰਪਾ ਜੀ,
ਮੈਂ ਤਾਂ ਬਤਾਓ, ਦੇਖੋ ਮੈਂ ਕਿੱਥੇ, ਤੁਸੀਂ ਆਏ ਸੀਗੇ, ਮੈਂ ਕਿੱਥੇ ਖੜਾ ਦੱਸਿਓ ਫਿਰ। ਕਿੰਨੀ ਦੂਰ ਆ? ਘੱਟ ਤੋਂ ਘੱਟ 30 ਮੀਟਰ ਦੂਰ ਖੜਾ, 50 ਮੀਟਰ ਦੂਰ ਖੜਾ। ਇਹ ਕਿੱਥੇ ਖੜੇ ਸੀ, ਤੁਸੀਂ ਦੇਖ ਲਓ।
ਬਾਰ-ਬਾਰ ਅੰਦਰ ਜਾਣਾ, ਮੈਂ ਵੋਟ ਪੋਲ ਕਰ ਲੈਣ। ਵੋਟ ਪੋਲ ਕਰਨ ਤੋਂ ਕੌਣ ਰੋਕਦਾ? ਐਮਐਲਏ ਦਾ ਕੀ ਰਾਈਟ ਹੈ ਬਾਰ-ਬਾਰ ਪੋਲਿੰਗ ਬੂਥ ਤੇ ਜਾਣ ਦਾ?
ਉਹਨਾਂ ਦਾ ਤਾਂ ਇੱਥੇ ਲੈਣਾ ਦੇਣਾ ਕੋਈ ਨਹੀਂ। ਇੱਥੇ ਕੋਈ ਬੰਦੇ ਉਹ ਖੜੇ ਆ ਜਿਹੜੇ ਇੱਥੇ ਲੋਕਲ ਆ, ਇਸ ਗਲੀ ਦੇ ਬਾਸ਼ਿੰਦੇ ਆ, ਉਹਨਾਂ ਨੂੰ ਤਾਂ ਖੜੇ ਉਹਨਾਂ ਦਾ ਅਧਿਕਾਰ ਆ।
ਵਾਰਡ ਪਰਿਵਾਰ ਹੁੰਦਾ, ਬੜੇ ਬੋਰਡ ਲੱਗੇ, ਮੇਰਾ ਵਾਰਡ ਮੇਰਾ ਪਰਿਵਾਰ। ਫਿਰ ਇੰਨੀ ਧੱਕੇਸ਼ਾਹੀ ਕਰਨ ਦੀ ਲੋੜ ਕੀ ਹੈ? ਜੇ ਮੇਰਾ ਵਾਰਡ ਮੇਰਾ ਪਰਿਵਾਰ ਜਾਂ ਕੰਮ ਕੀਤੇ ਹੋਣ ਜਾਂ ਲੋਕਾਂ 'ਚ ਅਸੀਂ ਖਰੇ ਵਿਚਰੇ ਹੋਈਏ, ਫਿਰ ਜ਼ਰੂਰਤ ਕੀ ਹੈ ਇੰਨਾ ਕੁਝ ਕਰਨ ਦੀ? ਸਾਨੂੰ ਵੀ ਇੱਥੇ ਕਿਉਂ ਖੜਾ ਹੋਣਾ ਪੈ ਰਿਹਾ?
ਸੂਬੇ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਚੋਣਾਂ ਹੋ ਰਹੀਆਂ ਹਨ। ਸਵੇਰੇ 7 ਵਜੇ ਤੋਂ ਸ਼ੁਰੂਆਤ ਹੋਈ ਹੈ। ਤਸਵੀਰਾਂ ਤੁਹਾਨੂੰ 11 ਵਜੇ ਦੀਆਂ ਦਿਖਾ ਰਹੇ ਹਾਂ। ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਵੇਲੇ ਵਾਰਡ ਨੰਬਰ 6 ਦੀਆਂ। ਵਾਰਡ ਨੰਬਰ 6 ਪਹਿਲੇ ਦਿਨ ਤੋਂ ਹੀ ਚਰਚਿਤ ਸੀਗਾ। ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ। ਵਾਰਡ ਨੰਬਰ 6, 6, 7 ਅਤੇ 27 ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹਨ। ਨਗਰ ਨਿਗਮ ਚੋਣਾਂ ਦੇ ਦੌਰਾਨ ਤੁਸੀਂ ਇਸ ਵੇਲੇ ਮਾਹੌਲ ਦੇਖ ਰਹੇ ਹੋ ਵਾਰਡ ਨੰਬਰ 6 ਦਾ। ਪਹਿਲੇ ਦਿਨ ਤੋਂ ਹੀ ਇਹ ਵਾਰਡ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਕਿਉਂਕਿ ਇਸ ਵਾਰਡ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਬ੍ਰਹਮ ਸ਼ੰਕਰ ਜਿੰਪਾ ਇਸ ਵਾਰਡ ਤੋਂ ਐਮਸੀ ਸੀਗੇ ਅਤੇ ਉਸ ਤੋਂ ਬਾਅਦ ਉਹ ਵਿਧਾਨ ਸਭਾ ਚੋਣਾਂ ਲੜਦੇ ਹਨ ਅਤੇ ਲੋਕ ਉਹਨਾਂ ਨੂੰ ਫਤਵਾ ਦੇ ਕੇ ਜਿਤਾਉਂਦੇ ਹਨ। ਉਸ ਤੋਂ ਬਾਅਦ ਇਹ ਵਾਰਡ ਖਾਲੀ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਇਹ ਉਡੀਕ ਕੀਤੀ ਜਾ ਰਹੀ ਸੀ ਕਿ ਇਸ ਵਾਰਡ ਦੇ ਵਿੱਚ ਚੋਣਾਂ ਕਦੋਂ ਹੋਣਗੀਆਂ। ਪਿਛਲੇ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਚਾਹੇ ਇਸ ਵਾਰਡ ਦੇ ਵਿੱਚ ਔਰ ਸੂਬੇ ਦੇ ਵਿੱਚ ਮੰਤਰੀ ਸੀਗੇ, ਪਰ ਉਹਨਾਂ ਨੂੰ ਮਾਤ ਖਾਣੀ ਪਈ ਸੀ, ਇਸ ਵਾਰਡ ਤੋਂ ਹਾਰੇ ਸੀਗੇ। ਔਰ ਉਸ ਤੋਂ ਬਾਅਦ ਅੱਜ ਦਾ ਮਾਹੌਲ ਤੁਸੀਂ ਦੇਖ ਰਹੇ ਹੋ। ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਇੱਥੇ ਬਹੁਤ ਤਣਾਅਪੂਰਨ ਇੱਕ ਮਾਹੌਲ ਬਣ ਗਿਆ ਸੀ, ਜਿਸ ਕਰਕੇ ਪੂਰੇ ਇਸ ਬੂਥ ਦੇ ਬਾਹਰ ਪੁਲਿਸ ਦਾ ਸੁਰੱਖਿਆ ਪਹਿਰਾ ਬਣਾਇਆ ਗਿਆ ਹੈ ਅਤੇ ਧਾਰਾ 144 ਲਗਾ ਦਿੱਤੀ ਗਈ ਹੈ। ਬ੍ਰਹਮ ਸ਼ੰਕਰ ਜਿੰਪਾ ਅਤੇ ਸੁੰਦਰ ਸ਼ਾਮ ਅਰੋੜਾ ਦੇ ਵਿੱਚ ਛੋਟੀ ਝੜਪ ਹੋਈ ਹੈ। ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਨਾਲ ਝੜਪ ਹੋਈ ਹੈ ਬ੍ਰਹਮ ਸ਼ੰਕਰ ਜਿੰਪਾ ਦੀ। ਉਸ ਦਾ ਕਿਉਂਕਿ ਸੁੰਦਰ ਸ਼ਾਮ ਅਰੋੜਾ ਦਾ ਇਹ ਕਹਿਣਾ ਸੀਗਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਹਨ ਵੋਟਰਾਂ ਨੂੰ ਲੁਭਾ ਰਹੇ ਹਨ ਅਤੇ ਉਹਨਾਂ ਨੂੰ ਪੋਲਿੰਗ ਬੂਥ ਦੇ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਨਾਲ ਸੰਪਰਕ ਸਾਧਦੇ ਦਿਖਾਈ ਦੇ ਰਹੇ ਹਨ। ਉਸ ਤੋਂ ਬਾਅਦ ਜਦੋਂ ਬ੍ਰਹਮ ਸ਼ੰਕਰ ਜਿੰਪਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਜਿਹਾ ਕੁਝ ਨਹੀਂ ਹੈ, ਮੈਂ ਆਪਣੀ ਜਮਹੂਰੀਅਤ ਦੇ ਹੱਕ ਦਾ ਇਸਤੇਮਾਲ ਕਰਨ ਇੱਥੇ ਆਇਆ ਹਾਂ, ਮੈਂ ਆਪਣੀ ਵੋਟ ਪਾਉਣ ਆਇਆ ਹਾਂ, ਹਲੇ ਮੈਂ ਵੋਟ ਨਹੀਂ ਪਾਈ, ਉਸੇ ਸਿਲਸਿਲੇ ਦੇ ਵਿੱਚ ਮੈਂ ਇੱਥੇ ਪਹੁੰਚਿਆ। ਪਰ ਜੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਇੱਥੇ ਇੱਕ ਤਣਾਅਪੂਰਨ ਮਾਹੌਲ ਬਣਿਆ ਸੀ, ਜਿਸ ਦੇ ਕਰਕੇ ਭਾਰੀ ਭਾਰੀ ਸੁਰੱਖਿਆ ਘੇਰਾ ਬਣਾਇਆ ਗਿਆ ਹੈ ਪੁਲਿਸ ਦਾ ਅਤੇ ਇੱਥੇ ਸੁੰਦਰ ਸ਼ਾਮ ਅਰੋੜਾ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੋੜਾ ਜੀ, ਲਗਾਤਾਰ ਜੇਕਰ ਸੂਬੇ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਲੋਕ ਸਭਾ ਇਸ ਵੇਲੇ ਨਗਰ ਨਿਗਮ ਚੋਣਾਂ ਹੋ ਰਹੀ ਨੇ, ਤਾਂ ਇਲਜ਼ਾਮ ਲਗਾਤਾਰ ਲੱਗਦੇ ਦਿਖਾਈ ਦੇ ਰਹੇ ਨੇ ਕਿ aam aadmi party ਵੱਲੋਂ ਧੱਕਾ ਕੀਤਾ ਜਾ ਰਿਹਾ। ਅੱਜ ਤੁਹਾਡੀ ਵੀ ਇੱਕ ਛੋਟੀ ਜਿਹੀ ਝੜਪ ਹੋਈ ਹੈ, ਜਿਸ ਦੇ ਵਿੱਚ ਤੁਸੀਂ ਇਲਜ਼ਾਮ ਲਗਾਏ ਨੇ ਬ੍ਰਹਮ ਸ਼ੰਕਰ ਜਿੰਪਾ ਵੋਟਰਾਂ ਨੂੰ ਲੁਭਾਉਂਦੇ ਨੇ।
ਸਰ, ਮੈਂ ਤਾਂ ਸਿਰਫ ਇੰਨੀ ਗੱਲ ਪੁੱਛੀ ਹੈ, ਜਿਹੜਾ ਵੀ ਇੱਥੇ ਪੁਲਿਸ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਸੀ, ਕਿ ਤੁਸੀਂ ਜੋ ਕੁਛ ਇੱਥੇ ਹੋ ਰਿਹਾ, ਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਨਾਲ ਹੋ ਰਿਹਾ? ਇਹਨੂੰ ਕੀ ਅਧਿਕਾਰ ਆ 2-2 ਮਿੰਟ ਬਾਅਦ ਅੰਦਰ ਜਾਣ ਦਾ ਐਮਐਲਏ ਨੂੰ? ਉਹੀ ਮੈਂ ਇਹਨਾਂ ਨੂੰ ਸੁਚੇਤ ਕੀਤਾ ਵੀ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਾਲ ਕੀਤੀ ਹੈ ਵੀ ਇਹ ਅੰਦਰ ਕਿੱਦਾਂ ਜਾ ਸਕਦਾ।
ਪਰ ਉਸ ਤੋਂ ਬਾਅਦ ਉਹਨਾਂ ਨੇ ਸਫਾਈ ਇਹ ਦਿੱਤੀ ਹੈ ਕਿ ਮੈਂ ਆਪਣੀ ਜਮਹੂਰੀਅਤ ਦੇ ਹੱਕ ਦਾ ਇਸਤੇਮਾਲ ਕਰਨਾ ਹੈ, ਵੋਟ ਪਾਉਣਾ ਹੈ।
ਵੋਟ ਅਜੇ ਤੱਕ ਦੇਖ ਲਓ ਨਹੀਂ ਪੋਲ ਹੋਈ ਹੋਣੀ। ਬਾਰ-ਬਾਰ ਅੰਦਰ ਜਾਣਾ, ਮੈਂ ਵੋਟ ਪੋਲ ਕਰ ਲੈਣ। ਵੋਟ ਪੋਲ ਕਰਨ ਤੋਂ ਕੌਣ ਰੋਕਦਾ? ਐਮਐਲਏ ਦਾ ਕੀ ਰਾਈਟ ਹੈ ਬਾਰ-ਬਾਰ ਪੋਲਿੰਗ ਬੂਥ ਤੇ ਜਾਣ ਦਾ?
ਚਾਹੇ ਜਿਮਨੀ ਚੋਣਾਂ ਹੈ ਨਗਰ ਨਿਗਮ ਦੀਆਂ, ਪਰ 6 ਨੰਬਰ ਵਾਰਡ ਇੱਕ ਅਹਿਮ ਵਿਸ਼ਾ ਬਣਿਆ ਹੋਇਆ ਹੈ। ਲੋਕ ਸਭਾ ਚੋਣਾਂ ਦੇ ਵਿੱਚ ਵੀ ਜਦੋਂ ਮੰਤਰੀ ਸਾਹਿਬ ਸੀਗੇ ਜਿੰਪਾ ਜੀ, ਉਦੋਂ ਵੀ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਇੱਕ ਸਾਖ ਦਾ ਵਿਸ਼ਾ ਵੀ ਬਣਿਆ ਹੋਇਆ। ਉਹਨਾਂ ਦੇ ਭਰਾ ਉਮੀਦਵਾਰ ਦੇ ਤੌਰ ਤੇ ਖੜੇ ਨੇ, ਤੁਸੀਂ ਆਪਣੇ ਨੁਮਾਇੰਦੇ ਖੜੇ ਕੀਤੇ ਨੇ। ਕੀ ਦੇਖਦੇ ਹੋ ਇਹਨਾਂ ਵੋਟਾਂ ਨੂੰ ਲੈ ਕੇ?
ਸਰ, ਜੇ ਆਪਣੇ ਵਾਰਡ ਤੋਂ ਡਰਨਾ ਕਿਉਂ ਆ? ਵਾਰਡ ਪਰਿਵਾਰ ਹੁੰਦਾ, ਬੜੇ ਬੋਰਡ ਲੱਗੇ, ਮੇਰਾ ਵਾਰਡ ਮੇਰਾ ਪਰਿਵਾਰ, ਫਿਰ ਇੰਨੀ ਧੱਕੇਸ਼ਾਹੀ ਕਰਨ ਦੀ ਲੋੜ ਕੀ ਹੈ? ਜੇ ਮੇਰਾ ਵਾਰਡ ਮੇਰਾ ਪਰਿਵਾਰ ਜਾਂ ਕੰਮ ਕੀਤੇ ਹੋਣ ਜਾਂ ਲੋਕਾਂ 'ਚ ਅਸੀਂ ਖਰੇ ਵਿਚਰੇ ਹੋਈਏ, ਫਿਰ ਜ਼ਰੂਰਤ ਕੀ ਹੈ ਇੰਨਾ ਕੁਝ ਕਰਨ ਦੀ? ਸਾਨੂੰ ਵੀ ਇੱਥੇ ਕਿਉਂ ਖੜਾ ਹੋਣਾ ਪੈ ਰਿਹਾ? ਇਹ ਤਾਂ ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ। ਸਾਡੇ ਦੇਸ਼ ਦੇ ਅੰਦਰ ਚੁਣਾਵ ਹੁੰਦੇ ਨੇ, ਉਹਨਾਂ ਨੇ 2.5-3 ਸਾਲ ਇਹਨਾਂ ਨੂੰ ਦੇਖ ਲਿਆ। ਹੁਣ ਜੋ ਲੋਕਾਂ ਦੇ ਮਨ ਦੀ ਇੱਛਾ ਉਹਨਾਂ ਨੂੰ ਕਰ ਲੈਣ ਦੇਣ। ਉਹਨਾਂ ਨੂੰ ਪ੍ਰੈਸ਼ਰਾਈਜ਼ ਕਿਉਂ ਕੀਤਾ ਜਾ ਰਿਹਾ? ਬਾਰ-ਬਾਰ ਅੰਦਰ ਕਿਉਂ ਜਾ ਰਿਹਾ ਪੋਲਿੰਗ ਬੂਥ ਤੇ? ਇਹੀ ਸਾਡਾ ਕੁਐਸਚਨ ਹੈ।
ਇਹ ਉਹ ਬੰਦੇ ਖੜੇ ਆ ਇੱਥੇ ਜਿਨ੍ਹਾਂ ਨੇ 666 ਵੋਟਾਂ ਨਾਲ ਪਿਛਲੀ ਵਾਰ ਡਿਫੀਟ ਮਿਲੀ, ਔਰ ਅੱਜ ਇਹ ਜੋ ਇਹਨਾਂ ਨੇ ਪਹਿਲਾਂ ਅੰਦਰ ਬਿਨਾਂ ਕਿਸੇ ਗੱਲ ਤੋਂ ਅੰਦਰ ਜਾ ਕੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਵੋਟਰਾਂ ਨੂੰ, ਸਿਰਫ ਮੇਰੇ ਇੰਨੇ ਕਹਿਣ ਦੇ ਉੱਤੇ ਵੀ ਭਾਈ ਤੁਸੀਂ ਖੜੇ ਹੋਵੋ, ਸਾਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਮੈਂ ਇਤਰਾਜ਼ ਨਹੀਂ ਕਰਦਾ, ਲੇਕਿਨ ਤੁਸੀਂ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਨਾ।
ਪਰ ਉਹਨਾਂ ਵੱਲੋਂ ਲਗਾਤਾਰ ਇਹ ਵੀ ਹੁਣ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹਾਲੇ ਤੱਕ ਵੀ, ਜਿੱਥੇ ਬ੍ਰਹਮ ਸ਼ੰਕਰ ਜਿੰਪਾ ਇਹ ਕਹਿ ਰਹੇ ਸੀ ਕਿ ਮੈਂ ਵੋਟ ਪਾਉਣ ਆਇਆ ਹਾਂ, ਹਾਲੇ ਤੱਕ ਵੀ ਉਹਨਾਂ ਨੇ ਵੋਟ ਨਹੀਂ ਪਾਈ। ਉਹ ਸਿੱਧੇ ਤੌਰ ਤੇ ਵੋਟਰਾਂ ਨੂੰ ਭਰਮਾ ਰਹੇ ਨੇ।
ਨਹੀਂ, ਮੈਂ ਵਿਧਾਨ ਸਭਾ ਦਾ ਐਮਐਲਏ ਯਾਰ, ਮੈਂ ਖੜਾ ਹੋ ਸਕਦਾ? ਕਮਾਲ ਦੀ ਗੱਲ, ਮੈਂ ਖੜਾ ਵੀ ਨਹੀਂ ਹੋ ਸਕਦਾ? ਇਹ ਕੀ ਲੈਣ ਨੂੰ ਖੜਾ ਇੱਥੇ? ਇਹ ਐਮਐਲਏ ਆ? ਇਹ ਹੈ ਕੀ? ਮੈਨੂੰ ਦੱਸੋ ਨਾ ਕਿਸ ਕਰਕੇ ਖੜੇ ਆ ਇਹ, ਕਿਸ ਕਰਕੇ ਖੜੇ, ਦੱਸੋ ਮੈਨੂੰ ਪਹਿਲਾਂ।
ਜਿੰਪਾ ਜੀ,
ਮੈਂ ਤਾਂ ਬਤੌਰ, ਦੇਖੋ ਮੈਂ ਕਿੱਥੇ, ਤੁਸੀਂ ਆਏ ਸੀਗੇ, ਮੈਂ ਕਿੱਥੇ ਖੜਾ ਦੱਸਿਓ ਫਿਰ। ਕਿੰਨੀ ਦੂਰ ਆ? ਘੱਟ ਤੋਂ ਘੱਟ 30 ਮੀਟਰ ਦੂਰ ਖੜਾ ਮੈਂ, 50 ਮੀਟਰ ਦੂਰ ਖੜਾ। ਇਹ ਕਿੱਥੇ ਖੜੇ ਸੀ ਦੇਖ ਲਓ, ਤੁਹਾਡੇ ਸਾਹਮਣੇ ਰੋਡ ਤੇ ਸਾਹਮਣੇ ਖੜੇ ਆ, ਜਿੱਧਰੋਂ ਵੋਟਰ ਆ ਰਿਹਾ। ਸਿਰਫ ਇਹਨਾਂ ਨੇ ਇਹ ਇਦਾਂ ਇਲੈਕਸ਼ਨ ਨਹੀਂ ਜਿੱਤ ਹੋਣੇ ਇਹਨਾਂ ਕੋਲੋਂ। ਇਹ ਜਿਹੜੀ ਚੀਜ਼ ਦਿਖਾਣਾ ਚਾਹੁੰਦੇ ਨਾ, ਉਹਨਾਂ ਇਲੈਕਸ਼ਨ ਕਦੀ ਵੋਟਰ ਵੋਟ ਨਹੀਂ ਪਾਉਂਦਾ।
ਜਿੰਪਾ ਜੀ, ਤੁਸੀਂ ਕਿਹਾ ਮੈਂ ਵਿਧਾਇਕ ਹਾਂ, ਵਿਧਾਇਕ ਦੇ ਹੋਣ ਦੇ ਨਾਤੇ ਵੀ ਇਹ ਤੁਹਾਡਾ ਇਹ ਬਣਦਾ ਆ ਬਈ ਸ਼ਾਂਤੀਪੂਰਵਕ ਤੇ ਵੋਟਾਂ ਹੋਣ। ਇਹ ਜਿਹੜੀਆਂ ਨਿਗਮ ਦੀਆਂ ਵੋਟਾਂ ਚੱਲ ਰਹੀਆਂ, ਸ਼ਾਂਤੀਪੂਰਵਕ ਨੇ।
ਬਿਲਕੁਲ ਬਿਲਕੁਲ।
ਉਸ ਦੇ ਚੱਲਦੇ ਜਿਹੜਾ 100 ਧਾਰਾ 144 ਵੀ ਲਗਾ ਦਿੱਤੀ ਗਈ, ਪਰ ਹੱਲੇ ਵੀ ਲੋਕ ਤਾਂ ਕਾਫੀ ਖੜੇ।
ਨਹੀਂ, 144 ਲੱਗੀ ਹੈ, ਲੋਕ ਵੋਟਾਂ ਪਾਉਣ ਆ ਰਹੇ ਆ, ਪੋਲਿੰਗ ਕਰਨ ਵੀ ਆ ਰਹੇ। ਲੋਕਾਂ ਨੇ ਪੋਲਿੰਗ ਕਰਨ ਵੇਲੇ ਵੀ ਤਾਂ ਰਸ਼ ਪੈਂਦਾ। ਵਿੱਚੋਂ ਬਹੁਤੇ ਬੰਦੇ ਪੋਲਿੰਗ ਕਰਨ ਆ ਰਹੇ ਆ, ਕੋਈ ਆਪਣੇ ਬੰਦਿਆਂ ਨੂੰ, ਕੋਈ ਬਜ਼ੁਰਗ ਆਦਮੀ ਨੂੰ ਬਿਠਾਉਣ ਲਈ ਇਕੱਠੇ, ਉਹਦਾ ਕੋਈ ਇਕੱਠਾ ਨਹੀਂ ਆ।
ਜੀ।
ਇਕੱਠੇ ਤਾਂ ਬੰਦੇ ਤੁਸੀਂ ਉੱਥੋਂ ਜਾ ਕੇ ਦੇਖੋ, ਉਹਨਾਂ ਦੇ ਇਕੱਠੇ ਕਿੱਥੇ ਬੰਦੇ? ਦੱਸੋ, ਉਹਨਾਂ ਦਾ ਇੱਥੇ ਕੀ ਕੰਮ ਹੈ? ਉਹਨਾਂ ਦਾ ਤਾਂ ਇੱਥੇ ਲੈਣਾ ਦੇਣਾ ਕੋਈ ਨਹੀਂ। ਇੱਥੇ ਕੋਈ ਬੰਦੇ ਉਹ ਖੜੇ ਆ ਜਿਹੜੇ ਇੱਥੇ ਲੋਕਲ ਆ, ਇਸ ਗਲੀ ਦੇ ਬਾਸ਼ਿੰਦੇ ਆ, ਉਹਨਾਂ ਨੂੰ ਤਾਂ ਖੜੇ ਉਹਨਾਂ ਦਾ ਅਧਿਕਾਰ ਆ। ਇਹਨਾਂ ਦਾ ਕੀ ਕੰਮ ਆ ਉੱਥੇ?
ਸੋ ਇਹ ਸਨ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਨੇ ਦੱਸਿਆ ਕਿ ਇਸ ਵੇਲੇ ਜਿਹੜੇ ਇਹ ਲੋਕਾਂ ਦੀ ਆਵਾਜਾਈ ਦੇਖੀ ਜਾ ਰਹੀ ਹੈ, ਵੋਟਰ ਹਨ ਅਤੇ ਵਿਧਾਇਕ ਹੋਣ ਦੇ ਨਾਤੇ ਮੈਂ ਇੱਥੇ ਖੜਾ ਹਾਂ ਔਰ ਮੈਂ ਕਿਸੇ ਵੀ ਵੋਟਰ ਨੂੰ ਭਰਮਾ ਨਹੀਂ ਰਿਹਾ ਅਤੇ ਉਹਨਾਂ ਵੱਲੋਂ ਉਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ ਜਿਹੜੇ ਕਿ ਕਾਂਗਰਸ ਵੱਲੋਂ ਉਹਨਾਂ ਤੇ ਲਗਾਇਆ ਗਿਆ ਹੈ।
ਆ ਦੇਖ ਲਓ।
ਹਾਲਾਂਕਿ ਇਸ ਵੇਲੇ ਤਣਾਅ ਜਿਹੜਾ ਹੈ, ਉਹ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਸੁਰੱਖਿਆ ਘੇਰਾ ਬਣਾ ਦਿੱਤਾ ਗਿਆ ਹੈ ਪੁਲਿਸ ਦਾ ਅਤੇ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠਾ ਹੋ ਕੇ ਨਾ ਖੜਾ ਹੋਵੇ, ਕਿਉਂਕਿ ਇਹ ਧਾਰਾ 144 ਲਗਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵਾਰਡ ਨੰਬਰ 6 ਦੀਆਂ ਦੇਖ ਰਹੇ ਹੋ। ਇੱਕ ਸਾਖ ਦਾ ਸਵਾਲ ਬਣਿਆ ਹੋਇਆ ਸੀ, ਕਿਉਂਕਿ ਬ੍ਰਹਮ ਸ਼ੰਕਰ ਜਿੰਪਾ ਦੇ ਵਿਧਾਨ ਸਭਾ 'ਚ ਪਹੁੰਚਣ ਤੋਂ ਬਾਅਦ ਇਹ ਵਾਰਡ ਜਿਹੜਾ ਹੈ ਐਮਸੀ ਦੇ ਤੌਰ ਤੇ ਕਲੀਅਰ ਖਾਲੀ ਹੋ ਗਿਆ ਸੀ ਔਰ ਇਸ ਦੇ ਵਿੱਚ ਹੁਣ ਵੋਟਾਂ ਹੋ ਰਹੀਆਂ ਹਨ। ਬ੍ਰਹਮ ਸ਼ੰਕਰ ਜਿੰਪਾ ਦੇ ਭਰਾ ਜਿਹੜੇ ਹਨ, ਉਹ ਇੱਥੇ ਉਹਨਾਂ ਨੂੰ ਉਮੀਦਵਾਰ ਖੜਾ ਕੀਤਾ ਗਿਆ ਹੈ। ਕਾਂਗਰਸ ਵੱਲੋਂ ਆਪਣਾ ਕੈਂਡੀਡੇਟ ਦਾ ਖੜਾ ਕੀਤਾ ਗਿਆ ਹੈ ਅਤੇ ਨਾਲ ਹੀ ਬੀਜੇਪੀ ਵੱਲੋਂ ਵੀ ਆਪਣਾ ਇੱਕ ਕੈਂਡੀਡੇਟ ਖੜਾ ਕੀਤਾ ਗਿਆ ਹੈ। ਇਸ ਵੇਲੇ ਜਿਹੜਾ ਤਣਾਅ ਜਿਹੜਾ ਹੈ, ਤਣਾਅ ਭਰਿਆ ਮਾਹੌਲ ਜਿਹੜਾ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਦੋਨੋਂ ਪਾਰਟੀਆਂ ਆਪਣੀ ਆਪਣੀ ਸਫਾਈ ਦਿੰਦੀਆਂ ਦਿਖਾਈ ਦੇ ਰਹੀਆਂ ਹਨ, ਪਰ ਇਸ ਵੇਲੇ ਦੀ ਅਪਡੇਟ ਇਹ ਹੈ ਕਿ ਇੱਥੇ 100 ਧਾਰਾ 144 ਲਗਾ ਦਿੱਤੀ ਗਈ ਹੈ ਅਤੇ ਹੁਣ ਇਹ ਦੋ ਤੋਂ ਜ਼ਿਆਦਾ ਵਿਅਕਤੀਆਂ ਦਾ ਖੜੇ ਹੋਣ ਤੋਂ ਇੱਥੇ ਮਨਾਹੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਨੀਲ ਨਾਲ ਯੋਗੇਸ਼ ਕੁਮਾਰ, PTC News, Hoshiarpur.